ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਵੱਲੋਂ ਵੀ ਜਿੱਤ ਪ੍ਰਾਪਤ ਕੀਤੀ ਗਈ ਹੈ। ਜੋਨ ਨੰਬਰ 11 ਤੋਂ ਜੋ ਜ਼ੋਨ ਬਲਾਕ ਸੰਮਤੀ ਜਾਂਗਲਾ ਦਾ ਹੈ, ਉੱਥੋਂ ਰਜਿੰਦਰ ਸਿੰਘ 333 ਵੋਟਾਂ ਤੇ ਜਿੱਤੇ ਨੇ, ਉਹਨਾਂ ਨੇ ਕਾਂਗਰਸ ਨੂੰ ਹਰਾਇਆ। ਗੱਲਬਾਤ ਕਰਦੇ ਹਾਂ ਜੀ। ਰਜਿੰਦਰ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਵੱਲੋਂ ਇੱਥੇ ਜਾਂਗਲਾ ਜ਼ੋਨ ਤੋਂ ਜਿੱਤ ਕੀਤੀ ਗਈ ਹੈ ਬਲਾਕ ਸੰਮਤੀ ਚੋਣ ਲਈ, ਕੀ ਕਹਿੰਦੇ ਜੀ?
ਸਭ ਤੋਂ ਪਹਿਲਾਂ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ 11 ਨੰਬਰ ਜ਼ੋਨ ਤੋਂ ਮੈਨੂੰ ਸੀਟ ਦਿੱਤੀ। ਸਰਦਾਰ ਬਲਬੀਰ ਸਿੰਘ ਜੀ ਪੰਨੂ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਦਾ ਧੰਨਵਾਦ। ਧੰਨਵਾਦ ਕਰਦਾ ਜਿਹੜੇ ਸੱਤ ਪਿੰਡ ਸੀਗੇ ਮੇਰੇ ਜ਼ੋਨ ਦੇ ਵਿੱਚ, ਪਿੰਡ ਜਾਂਗਲਾ, ਪਿੰਡ ਡੁਲਟ, ਦਬੁਰਜੀ, ਕਾਦੀਆਂ, ਕੁਲਾਰ, ਗੁਜਰਪੁਰਾ ਤੇ ਦਮੋਦਰ ਪਿੰਡ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਆਮ ਪਾਰਟੀ ਨੂੰ ਤੇ 333 ਵੋਟਾਂ ਦੇ ਨਾਲ ਆਮ ਪਾਰਟੀ ਦਾ ਜਿਹੜਾ ਮੈਨੂੰ ਜਿਤਾਇਆ ਹੈ ਜੀ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੇ ਕਿਹਨੂੰ ਸਿਹਰਾ ਦਿੰਦੇ ਆ ਇਸ ਜਿੱਤ ਦਾ?
ਇਹ ਪਾਰਟੀ ਦੇ ਨਾਂ ਦੇ ਉੱਤੇ ਸਿਹਰਾ ਵਾ ਜੀ, ਸਰਦਾਰ ਬਲਬੀਰ ਸਿੰਘ ਜੀ ਪੰਨੂ, ਹਲਕਾ ਇੰਚਾਰਜ। ਬਾਕੀ ਜਿਹੜੇ ਸਰਪੰਚਾਂ ਨੇ ਮਿਹਨਤ ਕੀਤੀ ਆ ਦਿਨ ਰਾਤ, ਉਹਨਾਂ ਨੂੰ ਇਹ ਸਾਰਿਆਂ ਨੂੰ ਮਤਲਬ ਮੈਂ ਮੁਬਾਰਕਬਾਦ ਦੇਣਾ ਜੀ।
ਹਾਂਜੀ, ਕੀ ਕਹਿੰਦੇ ਜੀ ਜਿੱਤ ਨੂੰ ਲੈ ਕੇ?
ਬਹੁਤ ਵਧੀਆ ਹੋਇਆ ਜੀ। ਮੈਂ ਕੁਲਾਰ ਪਿੰਡ ਤੋਂ, ਮੇਰਾ ਵੀ ਇਸੇ ਜ਼ੋਨ ਦੇ ਵਿੱਚ ਪਿੰਡ ਪੈਂਦਾ ਸੀਗਾ। ਮੈਂ ਕਰੀਬ ਕੋਈ 150 ਵੋਟ ਦੀ ਲੀਡ ਨਾਲ ਆਪਣਾ ਪਿੰਡ ਜਿਤਾਇਆ ਵਾ। ਤੇ ਪਰ ਮੈਂ ਧੰਨਵਾਦ ਕਰਦਾ ਆਪਣੇ ਪਿੰਡ ਵਾਸੀਆਂ ਦਾ, ਕਿਉਂਕਿ ਉਹਨਾਂ ਦੇ ਸਦਕਾ ਹੀ ਸਭ ਕੁਝ ਹੋਇਆ। ਨਹੀਂ ਤੇ ਭਾਜੀ ਬਾਕੀ ਤੇ ਚੱਲ ਰਹੀ ਹੈ ਜੇ ਚੋਣ, ਪਰ ਲੇਕਿਨ ਸਾਡਾ ਜਿਹੜਾ ਜ਼ੋਨ ਆ ਜਿਹੜਾ, ਇਹਦੀ ਕਾਊਂਟਿੰਗ ਹੋ ਚੁੱਕੀ ਆ ਤੇ ਅਸੀਂ ਕਰੀਬ ਕੋਈ 333 ਵੋਟਾਂ ਦੀ ਲੀਡ ਨਾਲ ਜਿੱਤ ਚੁੱਕੇ ਹਾਂ।
ਹਾਂਜੀ ਭਾਜੀ, ਕੀ ਕਹਿੰਦੇ ਇਹਦੀ ਜਿੱਤ ਦੀ, ਰਜਿੰਦਰ ਸਿੰਘ ਦੀ?
ਜਿੱਤ ਦੀ ਵੀ ਸਾਡਾ ਪਹਿਲੀ ਜਿੱਤ ਡਿਕਲੇਅਰ ਹੋਈ ਹੈ ਜਿਹੜੀ ਰਜਿੰਦਰ ਸਿੰਘ ਜਾਂਗਲਾ ਦੀ, ਤੇ ਵੀਰ ਨੂੰ ਬਹੁਤ ਬਹੁਤ ਵਧਾਈਆਂ ਤੇ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਭਾਜੀ।
ਸਰਪੰਚਾਂ ਦਾ ਧੰਨਵਾਦ।
ਅਸੀਂ ਆਪਣੇ ਵੱਡੇ ਵੀਰ ਰਜਿੰਦਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ ਜਿੱਤ ਦੀਆਂ। ਸੋ ਬੜੀ ਵੱਡੀ ਲੀਡ ਦੇ ਨਾਲ ਜਿੱਤਿਆ ਸਾਡਾ ਭਰਾ ਜੀ।
ਰਜਿੰਦਰ ਸਿੰਘ ਨੂੰ ਉਹਨਾਂ ਦੇ ਸਮਰਥਕ ਜਿਹੜੇ ਕਿ ਉਹਨਾਂ ਦੇ ਜ਼ੋਨ ਦੇ ਅੰਡਰ ਵਿੱਚ ਪਿੰਡ ਆਉਂਦੇ ਸੀਗੇ, ਵੱਖ-ਵੱਖ ਸਰਪੰਚ ਤੇ ਉਹਨਾਂ ਦੇ ਸਮਰਥਕ ਜਿਹੜੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਤੇ ਉਹ ਜਿੱਤ ਦਾ ਸਿਹਰਾ ਆਪਣੇ ਸਮਰਥਕਾਂ ਤੇ ਬਲਬੀਰ ਸਿੰਘ ਪੰਨੂ ਨੂੰ ਦੇ ਰਹੇ ਨੇ।